ਦੀ ਸ਼ੂਟਿੰਗ London ਵਿੱਚ ਹੋਈ ਹੈ। ਜਦ London ਵਿੱਚ ਤੁਸੀਂ ਪਰਫੋਰਮ ਕਰ ਰਹੇ ਸੀ, ਗਿੱਧਾ ਪਰਫੋਰਮ ਕੀਤਾ ਸੀ, ਉਦੋਂ ਲੋਕਾਂ ਦਾ ਰਿਐਕਸ਼ਨ ਕਿਉਂ ਸੀ, ਅ, ਕੀ ਸੀ? ਕਿਉਂਕਿ ਜਦ ਅਸੀਂ ਪੰਜਾਬ ਵਿੱਚ ਦੇਖ ਰਹੇ, ਬ- ਲੋਕ ਬੜੇ ਐਕਸਾਈਟਿਡ ਹੋ ਜਾਂਦੇ, ਅੱਛਾ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ। ਅੱਛਾ, ਉਦੋਂ ਉ- ਉੱਥੇ ਕੀ ਰਿਐਕਸ਼ਨ ਸੀ ਲੋਕਾਂ ਦਾ?
ਮੈਂ ਦੇਖੋ, ਐਸੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਪੰਜਾਬੀ ਨਾ ਹੋਣ।
ਹੂੰ।
ਚਾਹੇ ਤੁਸੀਂ ਕੈਨੇਡਾ ਚਲੇ ਜਾਓ, ਚਾਹੇ ਅਮਰੀਕਾ ਚਲੇ ਜਾਓ, ਆਸਟ੍ਰੇਲੀਆ, ਕੋਈ ਜਗ੍ਹਾ, ਕੋਈ ਵੀ ਜਗ੍ਹਾ ਤੁਸੀਂ ਚਲੇ ਜਾਓ, ਉੱਥੇ ਪੰਜਾਬੀ ਤੁਹਾਨੂੰ ਮਿਲਦੇ ਆ। ਬਲਕਿ ਜਿਹੜੇ ਸਾਡੇ ਪ੍ਰੋਡਿਊਸਰ ਹੈ ਮਾਧੁਰੀ ਜੀ, ਉਹਨਾਂ ਨੇ ਨਾ ਸਾਡਾ ਇੱਕ ਗੈਟਅਪ ਹੈ, ਉਹਦੇ 'ਚ ਅਸੀਂ ਅਹ, ਪਗੜੀਆਂ ਬੰਨੀਆਂ ਆਈਆਂ, ਲੂੰਗੀ ਕੁੜਤੇ ਪਾਏ ਹੋਏ ਹੈ ਔਰ ਸਭ। ਤਾਂ ਉਹ ਕਹਿੰਦੇ, ਉਪਾਸਨਾ, ਇਹ ਜਿਹੜਾ ਹੈਗਾ ਨਾ, ਇਹ ਬਾਕੀ ਤਾਂ ਬਹੁਤ ਲੋਕ ਆਉਂਦੇ ਸੀ ਫੋਟੋ ਖਿਚਾਉਣ, ਇਹ ਫੋਟੋ ਨਹੀਂ ਆਉਂਦੇ ਨਹੀਂ, ਕਿਉਂਕਿ ਅਸੀਂ ਪੋਸਟਰ ਜਿਹੜਾ ਬਣਾਉਣਾ ਉਹ ਜਿਹੜਾ ਹੈਗਾ ਥੋੜ੍ਹਾ ਯੂਨੀਕ ਹੋਣਾ ਚਾਹੀਦਾ।
ਪੋਸਟਰ।
ਮੈਂ ਤੁਹਾਨੂੰ ਦੱਸਾਂ, ਜਦੋਂ ਅਸੀਂ ਉਹ ਪਾਈਆਂ ਪਗੜੀਆਂ ਪੁਗੜੀਆਂ, ਬਹੁਤ ਸਾਰੇ ਲੋਕ ਆ ਕੇ, ਹੁਣ ਮੈਂ ਕਿੱਦਾਂ ਕਵਾਂ ਮੈਂ ਤੁਹਾਡੇ ਨਾਲ ਫੋਟੋ ਨਹੀਂ ਕਰਾਣੀ, ਹੈ ਨਾ, ਕਿ ਮੇਰੀ ਪ੍ਰੋਡਿਊਸਰ ਨੇ ਕਿਹਾ, ਮੈਂ ਕਰਾਈਆਂ ਫੋਟੋਆਂ।
ਫੋਟੋ ਨਹੀਂ ਕਰਾਣੀ।
ਉਪਾਸਨਾ, ਇਹ ਤਾਂ ਜਿੱਦਾਂ ਹੀ ਅਸੀਂ, ਮੈਂ ਘਰ ਉੱਥੇ ਹੋਟਲ 'ਚ ਵੀ ਨਹੀਂ ਪਹੁੰਚੀ, ਸਾਰੀ ਜਗ੍ਹਾ ਵਾਇਰਲ ਹੋ ਗਈ ਮੇਰੀ ਪਗੜੀ ਵਾਲੀ ਫੋਟੋ। ਸੋ ਤੁਸੀਂ ਜਿੱਥੇ ਵੀ ਚਲੇ ਜਾਓ, ਤੁਹਾਨੂੰ ਪੰਜਾਬੀ ਦਿਖਦੇ ਆ। ਔਰ ਪੰਜਾਬੀ ਮਤਲਬ ਐਸੀ, ਮੈਂ ਤਾਂ ਜਦੋਂ ਜਾਂਦੀ ਨਾ, ਜਿੱਦਾਂ ਕੈਨੇਡਾ ਮੈਂ ਜਾਂਦੀ, ਉੱਥੇ ਏਅਰਪੋਰਟ ਤੇ ਲਿਖਿਆ ਹੁੰਦਾ ਜੀ ਆਇਆਂ ਨੂੰ, ਮੈਨੂੰ ਲੱਗਦਾ ਹੀ ਨਹੀਂ ਮੈਂ ਕੈਨੇਡਾ ਆਈ ਹਾਂ, ਮੈਨੂੰ ਲੱਗਦਾ ਮੈਂ ਤਾਂ ਆਪਾਂ ਇੱਥੇ ਹੀ ਹੈਗੇ ਆ ਨਾ, ਪੰਜਾਬ 'ਚ ਹੀ ਹੈਗੇ ਆ।
ਜੀ ਆਇਆਂ ਨੂੰ। ਪੰਜਾਬ 'ਚ।
ਤੇ ਬਹੁਤ ਅਲੱਗ ਇੱਕ ਮਤਲਬ ਉਹ ਹੁੰਦਾ ਹੈ ਕਿ ਫੋਰਨ ਕੰਟਰੀ 'ਚ ਵੀ ਤੁਸੀਂ ਸਭ ਜਗ੍ਹਾ ਪੰਜਾਬੀ, ਪੰਜਾਬੀ ਖਾਣਾ, ਪੰਜਾਬੀ ਕਲਚਰ। ਬਲਕਿ ਮੈਨੂੰ ਲੱਗਦਾ ਪੰਜਾਬ 'ਚ ਸਾਡਾ ਉਹ ਕਲਚਰ ਥੋੜ੍ਹਾ ਘੱਟ ਹੁੰਦਾ ਜਾ ਰਿਹਾ, ਜਿੰਨਾ ਕਿ ਤੁਸੀਂ ਬਾਹਰ ਜਾਓ।
ਘੱਟ ਹੋ ਗਿਆ ਬਾਹਰਲੇ ਮੁਲਕ, ਬਿਲਕੁਲ।
ਤੇ ਮੈਂ ਇੱਕ ਕਿਸੇ ਦੇ ਘਰ ਖਾਣਾ ਖਾਣ ਗਈ, ਆਪਣੇ ਸਰਦਾਰਾਂ ਦੇ ਹੀ ਸੀਗੇ ਫੈਮਿਲੀ, ਤੇ ਉਹਨੇ ਪੂਰੀ ਬ- ਬੱਚੀ ਨੇ, ਕੋਈ ਮੈਨੂੰ ਲੱਗਦਾ ਅੱਠ ਨੌ ਸਾਲ ਦੀ ਬੱਚੀ ਹੋ ਗਈ, ਉਹਨੇ ਗੁਰਬਾਣੀ ਪੜ੍ਹ ਕੇ ਸੁਣਾਈ, ਉਹਨੇ ਗਾ ਕੇ ਸੁਣਾਈ, ਇੰਨਾ ਕੁ ਮਜ਼ਾ ਆਇਆ ਮੈਨੂੰ। ਮੈਂ ਸੋਚਿਆ ਕਿ ਵਾਹਿਗੁਰੂ, ਮਤਲਬ ਇੱਥੇ ਆ ਕੇ ਜਿਹੜੀ ਕਿ ਕੁੜੀ ਇੱਥੇ ਹੀ ਪੈਦਾ ਹੋਈ, ਉਹਨੂੰ ਇੰਨੀ ਕੁ ਵਧੀਆ ਪੰਜਾਬੀ ਉਹ ਬੋਲੇ ਔਰ ਉਹ ਮਤਲਬ ਪਾਠ ਕਰੇ। ਤਾਂ ਸਾਡੇ ਇੱਥੇ ਤੁਸੀਂ ਸੁਣ ਲਓ, ਜਿਨ੍ਹਾਂ ਨੂੰ ਪਾਠ ਆਉਂਦਾ ਜਾਂ ਕਿੰਨਾ ਕੁ ਨਾ, ਉਹਨਾਂ ਨੂੰ ਉਹਨਾਂ ਨੂੰ ਲੱਗਦਾ ਕਿ ਨਹੀਂ ਪੰਜਾਬੀ ਨਹੀਂ, ਘਰਾਂ 'ਚ ਨਹੀਂ ਆਪਣੇ ਕਈ ਲੋਕ ਪੰਜਾਬੀ ਬੋਲਣ ਦਿੰਦੇ, ਬੇਟਾ ਹਿੰਦੀ ਮੇਂ ਬਾਤ ਕਰੋ, ਬੇਟਾ ਇੰਗਲਿਸ਼ ਮੇਂ ਬਾਤ ਕਰੋ।